ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ, ਇਹ ਵੀਰੇ ਆਪਣਾ ਫੋਨ ਨੰਬਰ ਆ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਇੱਕ ਗਾਂ, ਪਿੰਡ ਸੁਖਾਨੰਦ ਵੀਰੇ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਤੇ ਬਾਕੀ ਡਿਟੇਲ ਆਪਾਂ ਬਾਈ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਹੈ ਵੀਰੇ ਆਪਣਾ?
ਨਾ ਵੀਰੇ ਜਸਪ੍ਰੀਤ ਆਪਣਾ।
ਠੀਕ ਹੈ ਜੀ, ਤੇ ਕੀ ਜਾਨਵਰ ਦੀ ਹੈ ਡਿਟੇਲ ਦੱਸੋ ਵੀਰੇ ਮਾੜਾ ਜਿਹਾ।
ਇਹ ਬਾਈ ਇਹ ਛੇ ਕੁ ਮਹੀਨਿਆਂ ਦੀ ਸੂਈ ਵੀ ਹੈ ਇਹ।
ਠੀਕ ਹੈ ਜੀ।
ਦਸ ਕੁ ਲੀਟਰ ਦੁੱਧ ਹੈ ਹਲੇ।
ਠੀਕ ਹੈ ਜੀ।
ਹਾਂ।
ਤੇ ਤੁਸੀਂ ਜਾਨਵਰ ਦੇਖ ਹੀ ਸਕਦੇ ਹੋ, ਚੰਗੀ ਹਾਈਟ ਆ ਵੀਰੇ ਗਾਂ ਦੀ। ਹਵਾਨਾ ਵੀ ਦਿਖਾਉਂਦੇ ਆ ਤੁਹਾਨੂੰ, ਥਣ ਬੰਨੇ ਦੀ ਵੀ ਚੰਗੀ ਆ। ਹਵਾਨਾ ਵੇਖੋ ਵੀਰੇ ਭਰਿਆ ਹੋਇਆ। ਮਾੜੀ ਤੋਰ ਕੇ ਦਿਖਾ ਦਿਓ ਵੀਰੇ। ਦੇਖ ਸਕਦੇ ਹੋ ਵੀਰੇ, ਮੂੰਹ ਮੱਥੇ ਦੀ ਵੀ ਸੋਹਣੀ ਆ, ਹਾਈਟ ਵੀ ਠੀਕ ਆ ਵੀਰੇ। ਥਣਾਂ ਦੀ ਕੁਆਲਿਟੀ ਚੈੱਕ ਕਰੋ ਭਰਾ। ਜਦੋਂ ਸੂਈ ਸੀ ਉਦੋਂ ਵੀਰੇ ਕਿੰਨਾ ਦੁੱਧ ਕੱਢਿਆ ਤੁਸੀਂ ਇਹ ਥੱਲੋਂ?
ਇਹਦੇ ਵੀਹ ਲੀਟਰ ਦੁੱਧ ਸੀ ਇਹ ਵੀਰੇ।
ਉਦੋਂ ਥੱਲੇ ਇਹਦੇ ਬਈ ਵੀਹ ਲੀਟਰ ਦੁੱਧ ਸੀ। ਤੇ ਬਾਈ ਜੀ ਕਿੰਨਾ ਮੁੱਲ ਕਰਦੇ ਆ ਜੀ ਆਪਾਂ?
ਇਹਦਾ ਵੀਹ ਹਜ਼ਾਰ ਰੁਪਇਆ ਮੁੱਲ ਕਰਦੇ।
ਤੇ ਮਾਣ ਕੀਤਾ ਜਾਊਗਾ ਬਾਈ ਜੀ ਮੌਕੇ ਤੇ?
ਹਾਂਜੀ ਹਾਂਜੀ।
ਤੇ ਆਪਣਾ ਫੋਨ ਨੰਬਰ ਬੋਲ ਦਿਓ ਜੀ।
ਚੁਰਾਸੀ ਦੋ ਸੱਤਰ ਜੀ।
ਹਾਂਜੀ।
ਜ਼ੀਰੋ ਅਠਾਸੀ ਗਿਆਰਾਂ।
ਇੱਕ ਵਾਰ ਫਿਰ ਬੋਲ ਦਿਓ ਜੀ।
ਚੁਰਾਸੀ ਦੋ ਸੱਤਰ ਜ਼ੀਰੋ ਅਠਾਸੀ ਗਿਆਰਾਂ।
ਹਾਂਜੀ। ਠੀਕ ਹੋ। ਆਹ ਗਾਂ ਵੀਰੇ ਜੇ ਕਿਸੇ ਨੇ ਲੈਣੀ ਹੋਵੇ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ। Thank you ਬਾਈ ਜੀ।